ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰ-ਨਾਮਾ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਅਤੇ ਰਾਜਨੀਤਿਕ ਦਲ ਆਪੋ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਲੈ ਕੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਦੂਸਰੇ ਪਾਸੇ ਹਰ ਰੋਜ਼ ਕੋਈ ਨਾ ਕੋਈ ਉਮੀਦਵਾਰ ਜਿਹੜਾ ਲੋਕ ਸਭਾ ਦੀ ਸੀਟ ਤੇ ਚੋਣ ਲੜ ਰਿਹਾ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਕੋਈ ਅਜਿਹੀ ਟਿੱਪਣੀ ਕਰ ਦਿੰਦਾ ਹੈ ਜਿਹੜਾ ਕਿ ਉਸ ਗੱਲ ਦਾ ਇੱਕ ਬੜਾ ਵੱਡਾ ਬਵਾਲ ਜਾਂ ਉਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਪਿਛਲੇ ਦਿਨਾਂ ਦੇ ਵਿੱਚ ਸੁਖਪਾਲ ਖਹਿਰਾ, ਜਿਹੜੇ ਹਲਕਾ ਸੰਗਰੂਰ ਤੋਂ ਲੋਕ ਸਭਾ ਦੀ ਸੀਟ ਤੇ ਲੜ ਰਹੇ ਨੇ congress ਪਾਰਟੀ ਵੱਲੋਂ, ਉਹਨਾਂ ਨੇ ਇੱਕ ਬੜਾ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੋਈ ਵੀ ਰਾਈਟ ਨਹੀਂ ਹੈ ਪ੍ਰਵਾਸੀ ਮਜ਼ਦੂਰਾਂ ਨੂੰ, ਨਾ ਤੇ ਇਹਨਾਂ ਦੀਆਂ ਵੋਟਾਂ ਹੋਣੀਆਂ ਚਾਹੀਦੀਆਂ ਨੇ ਅਤੇ ਨਾ ਹੀ ਇਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ ਹੈ ਪੰਜਾਬ ਦੇ ਵਿੱਚ। ਇਹ ਆਪਣੇ ਆਪਣੇ ਸੂਬਿਆਂ ਦੇ ਵਿੱਚ ਜਾ ਕੇ ਵੋਟ ਕਾਸਟ ਕਰ ਸਕਦੇ ਨੇ। ਜਿਵੇਂ ਹੀ ਉਹਨਾਂ ਨੇ ਇਹ ਬਿਆਨ ਦਿੱਤਾ, ਬਿਆਨ ਤੋਂ ਬਾਅਦ ਇਹ ਬਿਆਨ ਨਰਿੰਦਰ ਮੋਦੀ ਕੋਲ ਵੀ ਚਲਾ ਗਿਆ। ਉਹਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਰੈਲੀ ਹੋਈ ਸੀ ਬਿਹਾਰ ਦੇ ਵਿੱਚ, ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਪੰਜਾਬ ਦੇ ਜਿਹੜੇ ਉਮੀਦਵਾਰ ਨੇ congress ਪਾਰਟੀ ਵੱਲੋਂ ਲੋਕ ਸਭਾ ਦੀ ਚੋਣ ਲੜ ਲੜ ਰਹੇ ਨੇ, ਉਹ ਨਫ਼ਰਤ ਕਰਦੇ ਨੇ ਬਿਹਾਰੀ ਲੋਕਾਂ ਦੇ ਨਾਲ। ਨਰਿੰਦਰ ਮੋਦੀ ਨੇ ਬਿਹਾਰੀ ਲੋਕਾਂ ਦੇ ਮਿਹਨਤ ਮਿਹਨਤ ਨੂੰ ਲੈ ਕੇ ਸਿਫਤਾਂ ਦੇ ਪੁਲ ਵੀ ਬੰਨੇ ਸੀ ਅਤੇ ਬੜੇ ਵੱਡੇ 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 ਤੰਜ ਜਿਹੜੇ ਕੱਸੇ ਸੀ congress ਪਾਰਟੀ ਤੇ। ਦੂਸਰੇ ਪਾਸੇ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦੇ ਵਿੱਚ ਇਹ ਜਿਹੜਾ ਬਵਾਲ ਹੈ ਹਾਲੇ ਵੀ ਮਚਿਆ ਹੋਇਆ ਹੈ, ਕਿਉਂਕਿ ਪਿਛਲੇ ਦਿਨਾਂ ਲੁਧਿਆਣੇ ਦੇ ਵਿੱਚ Raja warring ਦੇ ਦਫ਼ਤਰ ਦਾ ਘਿਰਾਓ ਕੀਤਾ ਗਿਆ ਪ੍ਰਵਾਸੀ ਮਜ਼ਦੂਰਾਂ ਦੇ ਦੁਆਰਾ ਅਤੇ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ congress ਪਾਰਟੀ ਦੇ ਖਿਲਾਫ ਐਜ਼ ਵੈਲ ਐਜ਼ Raja warring ਦੇ। ਉਹਨਾਂ ਨੇ ਕਿਹਾ ਜਿਹੜਾ ਲੁਧਿਆਣਾ ਹੈ, ਲੁਧਿਆਣੇ ਦਾ ਸਾਰਾ ਕਾਰੋਬਾਰ ਹੀ ਪ੍ਰਵਾਸੀ ਮਜ਼ਦੂਰਾਂ ਦੇ ਸਿਰ ਤੇ ਚੱਲਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬੀਆਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਣ ਵਾਲੇ ਲੋਕ ਹਾਂ, ਸਾਨੂੰ ਨਫ਼ਰਤ ਦੀ ਨਿਗਾਹ ਦੇ ਨਾਲ ਕਿਉਂ ਵੇਖਿਆ ਜਾਂਦਾ ਹੈ ਅਤੇ ਇਹ ਸਿਆਸੀ ਪਾਰਟੀਆਂ ਸਾਡੇ ਤੋਂ ਨਫ਼ਰਤ ਕਿਉਂ ਕਰਦੀਆਂ ਨੇ? ਹਾਲੇ ਕਿ ਉਹਨਾਂ ਨੇ ਕਿਹਾ ਲੁਧਿਆਣੇ ਦੀ ਜੇ ਡਿਵੈਲਪਮੈਂਟ ਹੋਈ ਹੈ, ਉਸ ਦਾ ਜਿਹੜਾ ਸਿਹਰਾ ਹੈ ਉਹ ਪ੍ਰਵਾਸੀ ਮਜ਼ਦੂਰਾਂ ਨੂੰ ਜਾਂਦਾ ਹੈ। ਇਹ ਗੱਲ ਕਹੀ ਹੈ ਪ੍ਰਵਾਸੀ ਮਜ਼ਦੂਰ ਸੰਘ ਪ੍ਰਵਾਸੀ ਮਜ਼ਦੂਰ ਸੰਘ ਦੇ ਆਗੂ ਸੋਨੂ ਤਿਵਾੜੀ ਨੇ। ਸੋਨੂ ਤਿਵਾੜੀ ਨੇ ਕਿਹਾ ਕਿ Raja warring ਨੂੰ ਚਾਹੀਦਾ ਹੈ ਕਿ ਉਹ ਸੁਖਪਾਲ ਖਹਿਰਾ ਨੂੰ ਕਹਿਣ, ਸੁਖਪਾਲ ਖਹਿਰਾ ਜਨਤਕ ਹੋ ਕੇ ਇਸ ਬਿਆਨ ਨੂੰ ਵਾਪਸ ਲੈਣ ਅਤੇ ਇਸ ਭੱਦੀ ਸ਼ਬਦਾਵਲੀ ਲਈ ਮਾਫੀ ਵੀ ਮੰਗਣ।
ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਵਿੱਚ ਚਰਨਜੀਤ ਚੰਨੀ, ਸਾਬਕਾ ਮੁੱਖ ਮੰਤਰੀ ਜਿਹੜੇ ਰਹਿ ਚੁੱਕੇ ਨੇ ਪੰਜਾਬ ਦੇ congress ਪਾਰਟੀ ਵੱਲੋਂ, ਉਹਨਾਂ ਨੇ ਵੀ ਇਸ ਤਰ੍ਹਾਂ ਦੀ ਇੱਕ ਭੱਦੀ ਟਿੱਪਣੀ ਕੀਤੀ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ। ਉਹਨਾਂ ਨੇ ਕਿਹਾ ਜੇਕਰ ਉਹ ਆਪਣਾ ਬਿਆਨ ਵਾਪਸ ਨਹੀਂ ਲੈਂਦੇ, ਜੇਕਰ ਜਨਤਕ ਤੌਰ ਤੇ ਸੁਖਪਾਲ ਖਹਿਰਾ ਮਾਫੀ ਨਹੀਂ ਮੰਗਦੀ, ਇਹ ਪ੍ਰਵਾਸੀ ਮਜ਼ਦੂਰਾਂ ਨੇ ਧਮਕੀ ਦਿੱਤੀ ਹੈ Raja Wring ਨੂੰ। ਉਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਜਿੱਥੇ ਵੀ congress ਦੇ ਉਮੀਦਵਾਰ ਖੜੇ ਨੇ, ਅਸੀਂ ਉਹਨਾਂ ਦਾ ਸੰਪੂਰਨ ਤੌਰ ਤੇ ਵਿਰੋਧ ਕਰਾਂਗੇ, ਉਹਨਾਂ ਦਾ ਗੱਡੀਆਂ ਦਾ ਘਿਰਾਓ ਕੀਤਾ ਜਾਵੇਗਾ, ਉਹਨਾਂ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ ਔਰ ਜੇਕਰ ਮਾਫੀ ਮੰਗਦੇ ਨੇ ਸੁਖਪਾਲ ਖਹਿਰਾ ਹੋ ਕੇ ਗਲਤੀ ਮੰਗਦੇ ਨੇ, ਅਸੀਂ ਤਾਂ ਛੱਡਾਂਗੇ, ਅਦਰਵਾਈਜ਼ ਸਾਡੀ ਪੰਜਾਬ ਨੂੰ ਬੜੀ ਦੇਣ ਹੈ। ਖਾਸ ਕਰਕੇ ਉਹਨਾਂ ਗੱਲ ਕੀਤੀ ਹਲਕਾ ਲੁਧਿਆਣੇ ਦੀ। ਉਹਨਾਂ ਕਿਹਾ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ, ਜਿੰਨਾ ਵੀ ਬਿਹਤਰ ਬਣਿਆ ਹੈ ਲੁਧਿਆਣਾ, because of ਪ੍ਰਵਾਸੀ ਮਜ਼ਦੂਰਾਂ ਕਰਕੇ। ਇਸ ਲਈ ਸੁਖਪਾਲ ਖਹਿਰਾ ਨੂੰ ਆਪਣਾ ਜਿਹੜੀ ਸ਼ਬਦਾਵਲੀ ਉਹਨੇ ਭੱਦੀ ਯੂਜ਼ ਕੀਤੀ ਹੈ ਪ੍ਰਵਾਸੀ ਮਜ਼ਦੂਰਾਂ ਵਾਸਤੇ, ਉਹਨਾਂ ਨੂੰ ਵਾਪਸ ਲਵੇ ਅਤੇ ਜਨਤਕ ਤੌਰ ਤੇ ਮਾਫੀ ਮੰਗੇ। ਇਹ ਗੱਲ ਕਹੀ ਹੈ ਪ੍ਰਵਾਸੀ ਮਜ਼ਦੂਰ ਸੰਘ ਦੇ ਆਗੂ ਸੋਨੂ ਤਿਵਾੜੀ ਨੇ। ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ ਕਿ ਸੁਖਪਾਲ ਖਹਿਰਾ ਇਸ ਤੇ ਟਿੱਪਣੀ ਕਰਦੇ ਨੇ, ਉਹਦਾ ਪਲਟਵਾਰ ਕੀ ਹੋਵੇਗਾ, ਉਹ ਜਨਤਕ ਹੋ ਕੇ ਆਪਣੇ ਸ਼ਬਦਾਂ ਨੂੰ ਵਾਪਸ ਲੈਂਦੇ ਨੇ ਜਾਂ ਨਹੀਂ ਲੈਂਦੇ, ਮਾਫੀ ਮੰਗਦੇ ਨੇ ਜਾਂ ਨਹੀਂ ਮੰਗਦੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਇੱਕ ਮਿੰਟ।